ਇੱਥੇ ਕੋਈ ਇੰਨਾ ਕਰੋੜਾਪਤੀ ਜਾਂ ਉਦਯੋਗਪਤੀ ਜਾਂ ਬਿਜ਼ਨਸਮੈਨ ਜਿਹੜਾ ਕਿ ਇੱਥੇ ਅ, ਆਇਆ ਹੋਵੇ ਆਪਣਾ ਇਲਾਜ ਕਰਵਾਉਣ ਲਈ। ਤੁਸੀਂ ਆਪ ਸਮਝਦਾਰ ਹੋ, Civil Hospital ਦੇ ਵਿੱਚ ਇੰਨਾ ਇੰਨਾ ਟਾਈਮ ਲੱਗ ਜਾਂਦਾ ਹੈ ਅ, ਮਰੀਜ਼ਾਂ ਨੂੰ ਇੱਥੇ, ਤੇ ਡਾਕਟਰ ਵੀ ਕਦੀ ਕਦੀ ਮਿਲਦੇ ਹੀ ਨਹੀਂ ਹੈ, ਤੇ ਇੱਥੇ ਫਿਰ ਇੰਨੀਆਂ ਗੱਡੀਆਂ ਦਾ ਆਖਿਰ ਰਾਜ਼ ਕੀ ਹੈ? ਸਾਰੀਆਂ ਗੱਡੀਆਂ ਇਹ ਪੀ ਬੀ ਦਸ, ਕੋਈ ਗੱਡੀਆਂ ਦੇ ਐਸੇ ਨੰਬਰ ਨਹੀਂ ਹੈ ਜੋ ਬਾਹਰੋਂ ਆਈਆਂ ਨੇ ਜਾਂ ਫਿਰ ਇੱਥੇ ਉਹਨਾਂ ਨੇ ਆਪਣਾ ਇਲਾਜ ਕਰਵਾਉਣਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਜੋ ਇਹ ਘੁਟਾਲਾ ਹੈ, ਇਹ ਠੇਕੇਦਾਰ ਵੱਲੋਂ ਘੁਟਾਲਾ ਕੀਤਾ ਜਾ ਰਿਹਾ ਹੈ, ਠੇਕੇਦਾਰ ਵੱਲੋਂ ਪੈਸਾ ਵਸੂਲੀ ਕੀਤੀ ਜਾ ਰਹੀ ਹੈ, ਕਿਉਂਕਿ ਇੱਥੇ ਜਿਹੜੀ ਗੱਡੀਆਂ ਦੀ Parking ਹੈ ਉਹ ਪ੍ਰਾਈਵੇਟ ਗੱਡੀਆਂ ਨੇ। ਉਹ ਪ੍ਰਾਈਵੇਟ ਗੱਡੀਆਂ ਇੱਥੇ ਲੋਕੀ ਆ ਕੇ ਖੜਾ ਜਾਂਦੇ ਜਿਨ੍ਹਾਂ ਨੂੰ ਇੱਥੇ ਆਸ-ਪਾਸ Parking ਦੀ ਪ੍ਰੋਬਲਮ ਹੈ। ਠੇਕੇਦਾਰ ਵੱਲੋਂ ਜਿਹੜਾ ਕੀ ਹੈ ਇਹ ਘੁਟਾਲਾ ਕਿਸ ਦੀ ਸ਼ਹਿ ਤੇ ਕੀਤਾ ਜਾਂਦਾ? ਕਿਆ ਉਸ ਨੂੰ ਕੋਈ ਡਰ ਨਹੀਂ ਹੈ ਕਿ ਇੰਨੀ ਇੰਨੀਆਂ ਗੱਡੀਆਂ ਇੰਨੇ ਇੰਨੇ ਟਾਈਮ ਲਈ, ਜਾਂ ਫਿਰ ਇੱਥੇ ਪ੍ਰਸ਼ਾਸਨ ਸੁੱਤਾ ਹੈ ਜਾਂ ਫਿਰ ਇੱਥੇ ਕਿਸੇ ਦਾ ਧਿਆਨ ਨਹੀਂ ਹੈ? ਅੱਜ ਦਾ ਜਿਹੜਾ ਟਾਈਮ ਹੈ, ਤੁਹਾਨੂੰ ਦੱਸ ਦਈਏ ਕਿ ਅੱਜ ਦੇ ਟਾਈਮ ਦੇ ਵਿੱਚ ਪ੍ਰਸ਼ਾਸਨ ਤਾਂ ਪਿਆ ਹੈ ਸੁੱਤਾ, ਤੇ ਉੱਥੇ ਹੀ ਜਿਹੜੇ ਕਿ ਇਦਾਂ ਦੇ ਠੇਕੇਦਾਰ ਜੋ ਆਪਾਂ ਸੋਚਦੇ ਆ ਕਿ ਸ਼ਾਇਦ ਇਹ ਥੋੜੀ ਮੋਟੀ ਕਮਾਈ ਕਰਦੇ ਨੇ, ਪਰ ਇਹ ਜਿੰਨੀ ਜ਼ਿਆਦਾ ਇਹ ਕਮਾਈ ਕਰਦੇ ਨੇ ਉਹ ਤੋਂ ਸ਼ਾਇਦ ਕੋਈ ਅਮੀਰ ਵੀ ਨਹੀਂ ਹੋਣਾ। ਜਦ ਤੁਹਾਨੂੰ Parking ਮਿਲੀ ਹੋਈ ਆ, ਤੁਹਾਡੀ Parking ਨਹੀਂ, ਤੁਸੀਂ ਪ੍ਰਸ਼ਾਸਨ ਨੂੰ ਕਹੋ Parking ਬਣਾਵੇ, ਇੱਥੇ ਖੜੀਆਂ ਕਰਨ ਦਾ ਗੱਡੀਆਂ ਮਤਲਬ ਕੀ ਆ? ਤੋ Civil Hospital ਦੀ Parking ਦਾ ਐਕਚੁਅਲ ਦੇ ਵਿੱਚ ਕੀ ਘੁਟਾਲਾ ਹੈ ਠੇਕੇਦਾਰ ਵੱਲੋਂ ਕੀਤਾ ਜਾ ਰਿਹਾ, ਕਿੰਦੀ ਸ਼ਹਿ ਤੇ, ਇਹ ਤੁਹਾਨੂੰ ਜਲਦ ਇਸ ਦਾ ਖੁਲਾਸਾ ਕਰਕੇ ਦਵਾਂਗੇ। A V P news Punjab ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਅ, ਤੁਹਾਨੂੰ ਅੱਜ ਦਿਖਾਵਾਂਗੇ ਸਿਵਲ ਹਸਪਤਾਲ ਦੀ Parking ਦੀਆਂ ਤਸਵੀਰਾਂ, ਕਿਉਂਕਿ ਸਿਵਲ ਹਸਪਤਾਲ ਦੇ ਵਿੱਚ Parking ਦੇ ਆਪਾਂ ਦੇਖਿਆ ਕਿ ਸਿਵਲ ਹਸਪਤਾਲ ਸਰਕਾਰੀ ਹਸਪਤਾਲ ਹੈ। ਇੱਥੇ ਜਿਹੜੇ ਮਰੀਜ਼ ਆਉਂਦੇ ਨੇ, ਇੱਥੇ ਪੇਸ਼ੈਂਟ ਆਉਂਦੇ ਨੇ, ਉਹ ਕੋਈ ਇੰਨੇ ਅਮੀਰ ਜਾਂ ਇੰਨੇ ਤਗੜੇ ਘਰਾਂ ਦੇ ਨਹੀਂ ਆਉਂਦੇ ਕਿ ਇੱਥੇ ਆ ਕੇ ਜਿਹੜੀ ਕਿ ਗੱਡੀਆਂ ਖੜੀਆਂ ਕਰਕੇ ਜਾਣ। ਉੱਥੇ ਤੁਹਾਨੂੰ ਦੱਸਦੀ ਕਿ ਇੱਥੇ ਅ, ਜੋ ਟੂ ਵੀਲਰਸ ਨੇ ਉਹ ਤਾਂ ਘੱਟ ਨਜ਼ਰ ਆ ਰਹੇ ਨੇ, ਕਿਉਂਕਿ ਜਿੰਨੇ ਕੁ ਪੇਸ਼ੈਂਟ ਹੋਣਗੇ ਉਨੇ ਕੁ ਅੰਦਰ ਵਹੀਕਲ ਹੋਣਗੇ। ਔਰ ਇੱਥੇ ਤੁਹਾਨੂੰ ਦੱਸ ਦਈਏ ਕਿ ਕੋਈ ਇੱਥੇ ਇੰਨੇ ਡਾਕਟਰ ਤਾਂ ਹੈ ਨਹੀਂ ਜਿਨ੍ਹਾਂ ਦੀਆਂ ਗੱਡੀਆਂ ਇੱਥੇ ਜਿਹੜੀਆਂ Parking ਦੇ ਵਿੱਚ ਖੜੀਆਂ ਹੋਈਆਂ ਨੇ, ਔਰ ਵੱਡੀਆਂ ਵੱਡੀਆਂ ਗੱਡੀਆਂ ਇਹ ਨਹੀਂ ਹੈ ਤੁਸੀਂ ਛੋ- ਸੋਚੋ ਕਿ ਅ, ਮਤਲਬ ਮਰੀਜ਼ ਆਇਆ ਤਾਂ ਉਹਦੀਆਂ ਗੱਡੀਆਂ ਨਹੀਂ। ਇਹ ਤੁਹਾਨੂੰ ਦੱਸ ਦਈਏ ਕਿ ਇਹਦਾ ਵੱਡਾ ਘੁਟਾਲਾ ਹੈ ਜਿਹੜਾ ਸੂਤਰਾਂ ਤੋਂ ਹੀ ਸਾਨੂੰ ਖਬਰ ਮਿਲੀ ਸੀ ਤੇ ਅਸੀਂ ਖੁਦ ਇੱਥੇ ਆ ਕੇ ਜਿਹੜਾ ਕਿ ਅੰਦਰ ਵੀ ਵਿਜ਼ਿਟ ਕੀਤਾ, ਬਾਹਰ ਵੀ ਦੇਖਿਆ, ਫਿਰ ਇਹ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਕਿਉਂਕਿ ਜੋ ਅੰਦਰ ਅਸੀਂ ਦੌਰਾ ਕੀਤਾ ਸਾਨੂੰ ਉੱਥੇ ਕੋਈ ਨਹੀਂ ਲੱਗਿਆ ਕਿ ਇੱਥੇ ਕੋਈ ਇੰਨਾ ਕਰੋੜਾਪਤੀ ਜਾਂ ਉਦਯੋਗਪਤੀ ਜਾਂ ਬਿਜ਼ਨਸਮੈਨ ਜਿਹੜਾ ਕਿ ਇੱਥੇ ਅ, ਆਇਆ ਹੋਵੇ ਆਪਣਾ ਇਲਾਜ ਕਰਵਾਉਣ ਲਈ। ਤੁਸੀਂ ਆਪ ਸਮਝਦਾਰ ਹੋ, Civil Hospital ਦੇ ਵਿੱਚ ਇੰਨਾ ਇੰਨਾ ਟਾਈਮ ਲੱਗ ਜਾਂਦਾ ਹੈ ਅ, ਮਰੀਜ਼ਾਂ ਨੂੰ ਇੱਥੇ, ਤੇ ਡਾਕਟਰ ਵੀ ਕਦੀ ਕਦੀ ਮਿਲਦੇ ਨਹੀਂ ਹੈ, ਤੇ ਇੱਥੇ ਫਿਰ ਇੰਨੀਆਂ ਗੱਡੀਆਂ ਦਾ ਆਖਿਰ ਰਾਜ਼ ਕੀ ਹੈ?
ਗੱਡੀਆਂ ਤੁਹਾਨੂੰ ਦਿਖਾਉਂਦੇ ਆ, ਸਾਰੀਆਂ ਗੱਡੀਆਂ ਇਹ ਪੀ ਬੀ ਦਸ, ਕੋਈ ਗੱਡੀਆਂ ਦੇ ਐਸੇ ਨੰਬਰ ਨਹੀਂ ਹੈ ਜੋ ਬਾਹਰੋਂ ਆਈਆਂ ਨੇ ਜਾਂ ਫਿਰ ਇੱਥੇ ਉਹਨਾਂ ਨੇ ਆਪਣਾ ਇਲਾਜ ਕਰਵਾਉਣਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਜੋ ਇਹ ਘੁਟਾਲਾ ਹੈ, ਇਹ ਠੇਕੇਦਾਰ ਵੱਲੋਂ ਘੁਟਾਲਾ ਕੀਤਾ ਜਾ ਰਿਹਾ ਹੈ, ਠੇਕੇਦਾਰ ਵੱਲੋਂ ਪੈਸਾ ਵਸੂਲੀ ਕੀਤੀ ਜਾ ਰਹੀ ਹੈ, ਕਿਉਂਕਿ ਇੱਥੇ ਜਿਹੜੀ ਗੱਡੀਆਂ ਦੀ Parking ਹੈ ਉਹ ਪ੍ਰਾਈਵੇਟ ਗੱਡੀਆਂ ਨੇ। ਉਹ ਪ੍ਰਾਈਵੇਟ ਗੱਡੀਆਂ ਇੱਥੇ ਲੋਕੀ ਆ ਕੇ ਖੜਾ ਜਾਂਦੇ ਜਿਨ੍ਹਾਂ ਨੂੰ ਇੱਥੇ ਆਸ-ਪਾਸ Parking ਦੀ ਪ੍ਰੋਬਲਮ ਹੈ। ਤਾਂ ਤੁਹਾਨੂੰ ਦੱਸ ਦਈਏ ਕਿ Parking ਦੀ ਪ੍ਰੋਬਲਮ ਇੰਨੀ ਕੁ ਜ਼ਿਆਦਾ ਹੋ ਗਈ ਸ਼ਹਿਰ ਦੇ ਵਿੱਚ, ਹੁਣ ਸਿਵਲ ਹਸਪਤਾਲ ਦੇ ਵਿੱਚ Parking ਦੇ ਵਿੱਚ ਗੱਡੀਆਂ ਖੜੀਆਂ ਕਰਦੇ ਬਿਜ਼ਨਸਮੈਨ। ਉੱਥੇ ਤੁਹਾਨੂੰ ਦੱਸ ਦਈਏ ਕਿ ਇਹ ਬਿਜ਼ਨਸਮੈਨ ਇਹਨਾਂ ਠੇਕੇਦਾਰ ਨੂੰ ਇੰਨਾ ਵਧਾਵਾ ਦੇ ਰਹੇ ਨੇ, ਕਿਉਂਕਿ ਦੇਖਿਆ ਜਾਵੇ ਇੰਨੀ ਵਸੂਲੀ ਆਖਿਰ ਇਹ ਕਿੱਥੇ ਜਾਂਦੀ ਹੈ, ਸਰਕਾਰ ਤੱਕ ਪਹੁੰਚਦੀ ਹੈ ਜਾਂ ਠੇਕੇਦਾਰ ਆਪਣੇ ਘਰੇ ਲੈ ਜਾਂਦਾ ਹੈ? ਤਾਂ ਇਹੀ ਸਵਾਲ ਹੈ, ਕਿਉਂਕਿ ਜਿੱਥੇ ਇੰਨੀਆਂ ਗੱਡੀਆਂ ਹੋਣ ਤਾਂ ਤੁਸੀਂ ਹਿਸਾਬ ਲਗਾ ਲਓ ਇੱਥੋਂ ਪੰਜ ਸੌ ਸੱਤ ਸੌ ਤੋਂ ਜ਼ਿਆਦਾ ਹੀ ਗੱਡੀਆਂ ਹੋਣਗੀਆਂ, ਤਾਂ ਐਸਟੀਮੇਟ ਹੈ, ਤਾਂ ਆਪਾਂ ਸਿਰਫ ਇੱਕ ਵਾਰ ਘੁੰਮ ਕੇ ਦੇਖਿਆ ਸੱਤ ਸੌ ਤੋਂ ਵੱਧ ਗੱਡੀਆਂ ਜਿਹੜੀਆਂ ਇੱਥੇ ਮੌਜੂਦ ਨੇ। ਕੋਈ ਥਾਰਾਂ ਤੇ ਥਾਰਾਂ, ਕਾਰਾਂ ਤੇ ਕਾਰਾਂ, ਸਕੋਰਪੀਓ, ਫੋਰਚੂਨਰ, ਵੱਡੀਆਂ ਵੱਡੀਆਂ ਗੱਡੀਆਂ ਇੱਥੇ। ਆਖਿਰ ਰਾਜ ਕੀ ਹੈ? ਕਿਉਂਕਿ ਇੰਨੀ ਦੇਰ ਇੱਥੇ ਸੂਤਰਾਂ ਮੁਤਾਬਕ ਪਤਾ ਚੱਲਿਆ ਹੈ ਕਿ ਕੋਈ ਵੀ ਗੱਡੀ ਆਂਦੀ ਹੈ ਤੇ ਜਾਂਦੀ ਨਹੀਂ ਹੈ ਛੇਤੀ। ਜੇ ਸੋਚੋ ਤੁਸੀਂ ਸਵੇਰ ਦੀ ਖੜੀ ਹੈ ਤੇ ਘੰਟੇ ਬਾਅਦ ਚੱਲ ਜੂਗੀ। ਇੱਥੇ ਪੱਕਾ ਹੀ ਹੈ, ਆ ਜਿਹੜਾ ਤੁਸੀਂ ਦੇਖ ਰਹੇ ਹੋ ਇੱਥੇ ਸਾਰਾ ਪੱਕਾ ਹੀ ਲੱਗਿਆ ਹੋਇਆ ਹੈ ਕਿ ਇੱਥੇ ਸਵੇਰੇ ਗੱਡੀ ਆਣੀ, ਰਾਤੀ ਜਾਣੀ ਗੱਡੀ। ਮਤਲਬ ਕਿ ਤੁਹਾਨੂੰ ਦੱਸ ਦਈਏ ਕਿ ਠੇਕੇਦਾਰ ਵੱਲੋਂ ਪੈਸੇ ਇੰਨੇ ਜ਼ਿਆਦਾ ਵਸੂਲੇ ਜਾਂਦੇ ਨੇ। ਕਿੱਥੋਂ ਪਰਮਿਸ਼ਨ ਲਿੱਤੀ ਠੇਕੇਦਾਰ ਨੇ? ਕਿਆ ਠੇਕੇਦਾਰ ਦੀ ਕੋਈ ਇੱਥੇ ਪੁੱਛ ਪੜਤਾਲ ਨਹੀਂ ਕੀਤੀ ਜਾਂਦੀ ਕਿ ਉਹਨੂੰ ਸਰਕਾਰੀ ਅਦਾਰੇ ਦਾ ਠੇਕਾ ਦਿੱਤਾ ਹੈ ਕਿ ਉਹਨੂੰ ਟੂ ਵੀਲਰ ਫੋਰ ਵੀਲਰ, ਚਲੋ ਮੰਨ ਲਓ ਉਹਦੇ ਪੈਸੇ ਇਕੱਠੇ ਕਰਨ ਦੀ ਇਹ ਅਲੱਗ ਤੋਂ ਇਹ ਵੱਡਾ ਘੁਟਾਲਾ ਆਖਰ ਕਿੰਦੀ ਸ਼ਹਿ ਤੇ ਕੀਤਾ ਜਾਂਦਾ ਹੈ? ਹਰ ਵਾਰ ਸਵਾਲ ਇਹੀ ਹੁੰਦਾ ਹੈ ਕਿ ਜਿਹੜਾ ਕੀ ਹੈ ਇਹ ਘੁਟਾਲੇ ਠੇਕੇਦਾਰ, ਤੁਸੀਂ ਆਪ ਸੋਚੋ ਵੀ ਸਿਵਲ ਹਸਪੀਟਲ ਦੇ ਵਿੱਚ ਮਰੀਜ਼ ਇੱਕ ਤਾਂ ਪਹਿਲਾਂ ਹੀ ਪਰੇਸ਼ਾਨ, ਇੰਨੀਆਂ ਇੰਨੀਆਂ ਵੱਡੀਆਂ ਲਾਈਨਾਂ ਦੇ ਵਿੱਚ ਖੜਦੇ ਨੇ, ਔਰ ਉਹ ਮਰੀਜ਼ ਹੁੰਦੇ ਨੇ ਸਿਰਫ ਜਿਨ੍ਹਾਂ ਕੋਲ ਪੈਸੇ ਨਹੀਂ ਹੈ, ਕਹਿ ਸਕਦੇ ਆ ਕਿ ਬਹੁਤ ਜਿਹੜੇ ਗਰੀਬ ਨੇ ਜਿਹੜਾ ਆਪਣਾ ਪ੍ਰਾਈਵੇਟ ਹਸਪੀਟਲ ਦੇ ਵਿੱਚ ਇਲਾਜ ਨਹੀਂ ਕਰਵਾ ਸਕਦੇ ਨੇ, ਉਹ ਇੱਥੇ ਆਉਂਦੇ ਨੇ ਸਿਵਲ ਹਸਪੀਟਲ ਦੇ ਵਿੱਚ, ਕਿਉਂਕਿ ਐਡੀਆਂ ਐਡੀਆਂ ਲਾਈਨਾਂ ਔਰ ਡਾਕਟਰ ਵੀ ਨਹੀਂ ਮਿਲਦੇ। ਪਹਿਲਾਂ ਤਾਂ ਅੰਦਰ ਦੀ ਵੀ ਤੁਹਾਨੂੰ ਕਿਸੇ ਦਿਨ ਦਿਖਾਵਾਂਗੇ ਰਿਪੋਰਟ ਕਿ ਅੰਦਰ ਦਾ ਵੀ ਕੀ ਹਾਲ ਹੈ। ਹਾਲੇ ਤਾਂ ਫਿਲਹਾਲ ਦੇਖੋ ਤੁਸੀਂ ਬਾਹਰਲਾ ਹਾਲ, ਕਿਉਂਕਿ ਇਹ ਜਿਹੜੇ ਠੇਕੇਦਾਰ ਵੱਲੋਂ ਘੁਟਾਲੇ ਕੀਤੇ ਜਾਂਦੇ ਨੇ, ਤੁਸੀਂ ਖੁਦ ਦੇਖੋ ਕਿ ਠੇਕੇਦਾਰ ਵੱਲੋਂ ਜਿਹੜਾ ਕੀ ਹੈ ਇਹ ਘੁਟਾਲਾ ਕਿਸ ਦੀ ਸ਼ਹਿ ਤੇ ਕੀਤਾ ਜਾਂਦਾ। ਕਿਆ ਉਸ ਨੂੰ ਕੋਈ ਡਰ ਨਹੀਂ ਹੈ ਕਿ ਇੰਨੀ ਇੰਨੀਆਂ ਗੱਡੀਆਂ ਇੰਨੇ ਇੰਨੇ ਟਾਈਮ ਲਈ, ਜਾਂ ਫਿਰ ਇੱਥੇ ਪ੍ਰਸ਼ਾਸਨ ਸੁੱਤਾ ਹੈ ਜਾਂ ਫਿਰ ਇੱਥੇ ਕਿਸੇ ਦਾ ਧਿਆਨ ਨਹੀਂ ਹੈ? ਤਾਂ ਅਸੀਂ ਪ੍ਰਸ਼ਾਸਨ ਨੂੰ ਬਾਰ-ਬਾਰ ਜਗਾਉਂਦੇ ਹਾਂ। ਸੋ ਇਹ ਵੀਡੀਓ ਤੁਸੀਂ ਵੀ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਜੋ ਸੁੱਤਾ ਹੋਇਆ ਪ੍ਰਸ਼ਾਸਨ ਜਿਹੜਾ ਜਾਗ ਪਾਏ, ਕਿਉਂਕਿ ਇਹ ਜਿਹੜੇ ਘੁਟਾਲੇ ਨੇ, ਇਹੀ ਲੋਕ ਘੁਟਾਲੇ ਕਰਕੇ ਜਿਹੜਾ ਕੀ ਹੈ ਪ੍ਰਸ਼ਾਸਨ ਦਾ ਚੰਦਾ ਦਾ ਜਿਹੜਾ ਲੱਖਾਂ ਦਾ ਜਿਹੜਾ ਘੁਟਾਲਾ ਕਰਦੇ, ਕਰੋੜਾਂ ਦਾ ਘੁਟਾਲਾ ਕਰਦੇ ਨੇ। ਆਮ ਲੋਕਾਂ ਦਾ ਜਿਹੜਾ ਕੀ ਹੈ ਪੈਸਾ ਇਹ ਠੇਕੇਦਾਰ ਜਿਹੜੇ ਕੀ ਆਪਣੇ ਘਰਾਂ ਦੇ ਵਿੱਚ ਆਰਾਮ ਦੀ ਜ਼ਿੰਦਗੀ ਜਿਹੜੇ ਜਿੰਦੇ ਨੇ। ਸੋ ਆਪਾਂ ਸੋਚਦੇ ਆ ਕਿ ਠੇਕੇਦਾਰ ਨੇ, ਚਲੋ ਇਹਨਾਂ ਨੂੰ ਕੀ ਮਿਲਦਾ ਹੋਏਗਾ, ਪਰ ਤੁਹਾਨੂੰ ਦੱਸ ਅੱਜ ਦਾ ਜਿਹੜਾ ਟਾਈਮ ਹੈ, ਤੁਹਾਨੂੰ ਦੱਸਦੀ ਕਿ ਅੱਜ ਦੇ ਟਾਈਮ ਦੇ ਵਿੱਚ ਪ੍ਰਸ਼ਾਸਨ ਤਾਂ ਪਿਆ ਹੈ ਸੁੱਤਾ, ਤੇ ਉੱਥੇ ਹੀ ਜਿਹੜੇ ਕਿ ਇਦਾਂ ਦੇ ਠੇਕੇਦਾਰ ਜੋ ਆਪਾਂ ਸੋਚਦੇ ਆ ਕਿ ਸ਼ਾਇਦ ਇਹ ਥੋੜੀ ਮੋਟੀ ਕਮਾਈ ਕਰਦੇ ਨੇ, ਪਰ ਇਹ ਜਿੰਨੀ ਜ਼ਿਆਦਾ ਇਹ ਕਮਾਈ ਕਰਦੇ ਨੇ, ਉਹ ਤੋਂ ਸ਼ਾਇਦ ਕੋਈ ਅਮੀਰ ਵੀ ਨਹੀਂ ਹੋਣਾ। ਜੋ ਇੱਥੋਂ ਤੁਸੀਂ ਦੇਖ ਰਹੇ ਹੋ ਕਿ ਇੱਥੇ ਪ੍ਰਾਈਵੇਟ ਗੱਡੀਆਂ ਆਖਿਰ ਕਿਸ ਦੀ ਸ਼ੈ ਤੇ, ਆਖਿਰ ਇਸ ਦੇ ਵਿੱਚ ਕੋਈ ਰਾਜਨੀਤਿਕ ਸ਼ੈ ਜਾਂ ਫਿਰ ਕਿਸੇ ਦਾ ਧਿਆਨ ਨਹੀਂ ਹੈ, ਜਾਂ ਪ੍ਰਸ਼ਾਸਨ ਸੁੱਤਾ ਹੋਇਆ, ਲੋਕ ਸੁੱਤੇ ਨੇ, ਜਾਂ ਲੋਕ ਜਿਹੜਾ ਕੀ ਹੈ ਜਾਣਬੁੱਝ ਕੇ ਇਦਾਂ ਦੇ ਕੰਮ ਕਰਦੇ ਨੇ। ਜਦ ਤੁਹਾਨੂੰ Parking ਮਿਲੀ ਹੋਈ ਆ, ਤੁਹਾਡੀ Parking ਨਹੀਂ, ਤੁਸੀਂ ਪ੍ਰਸ਼ਾਸਨ ਨੂੰ ਕਹੋ Parking ਬਣਾਵੇ। ਇੱਥੇ ਖੜੀਆਂ ਕਰਨ ਦਾ ਗੱਡੀਆਂ ਮਤਲਬ ਕੀ ਆ? ਐਕਚੁਅਲ ਦੇ ਵਿੱਚ ਠੇਕੇਦਾਰ ਵੱਲੋਂ ਵੱਡਾ ਘੁਟਾਲਾ ਕੀਤਾ ਜਾ ਰਿਹਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਤੁਸੀਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਜੋ ਪ੍ਰਸ਼ਾਸਨ ਸੁੱਤਾ ਹੋਇਆ ਜਾਗ ਜਾਵੇ, ਇਦਾਂ ਦੇ ਘੁਟਾਲੇ ਬੰਦ ਹੋਣ, ਲੋਕਾਂ ਨਾਲ ਜਿਹੜੀਆਂ ਠੱਗੀਆਂ ਹੋ ਰਹੀਆਂ ਨੇ ਇਹ ਬੰਦ ਹੋਣ, ਲੋਕਾਂ ਨਾਲ ਜਿਹੜਾ ਲੋਕਾਂ ਦਾ ਪੈਸਾ ਹੈ ਉਹ ਵੇਸਟੇਜ 'ਚ ਜਾ ਰਿਹਾ ਹੈ। ਤੇ ਲੋਕ ਜਿਹੜੇ ਨੇ ਉਹਨਾਂ ਨੂੰ ਵੀ ਇੱਕ ਅਪੀਲ ਕਰਦੇ ਆਪਣੇ ਚੈਨਲ ਰਾਹੀਂ, ਤੁਸੀਂ ਇਹ ਚੀਜ਼ਾਂ ਜੋ ਕਰ ਰਹੇ ਹੋ, ਤੁਸੀਂ ਇਹ ਆਪ ਇੱਥੇ ਗੱਡੀਆਂ ਖੜੀਆਂ ਕਰਕੇ ਤੁਸੀਂ ਪੈਸੇ ਠੇਕੇਦਾਰਾਂ ਨੂੰ ਦੇ ਰਹੇ ਹੋ, ਕਿਆ ਤੁਸੀਂ Parking ਲਈ, ਤੁਸੀਂ ਪ੍ਰਾਈਵੇਟ Parking ਲਈ ਤੁਸੀਂ ਕੁਝ ਕਰ ਨਹੀਂ ਸਕਦੇ ਹੋ ਜਾਂ ਸਰਕਾਰ ਨੂੰ ਅਪੀਲ ਨਹੀਂ ਕਰ ਸਕਦੇ ਹੋ? ਇਹ ਤੁਸੀਂ ਲੋਕਾਂ ਨੂੰ ਅਮੀਰ ਬਣਾ ਰਹੇ ਹੋ, ਠੱਗੀਆਂ ਕਰਨ ਲਈ ਮਜਬੂਰ ਕਰ ਰਹੇ ਹੋ। ਸੋ ਤੁਹਾਨੂੰ ਇਹੀ ਮੈਸੇਜ ਹੈ ਕਿ ਤੁਸੀਂ ਵੀ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਸ਼ੇਅਰ ਕਰੋ ਤਾਂ ਜੋ ਇਦਾਂ ਦੇ ਘੁਟਾਲੇ ਬੰਦ ਹੋਣ ਤੇ ਪ੍ਰਸ਼ਾਸਨ ਸੁੱਤਾ ਜਿਹੜਾ ਉਹ ਜਾਗ ਜਾਏ। ਸੋ Civil Hospital ਦੀ Parking ਦਾ ਐਕਚੁਅਲ ਦੇ ਵਿੱਚ ਕੀ ਘੁਟਾਲਾ ਹੈ ਠੇਕੇਦਾਰ ਵੱਲੋਂ ਕੀਤਾ ਜਾ ਰਿਹਾ, ਕਿੰਦੀ ਸ਼ੈ ਤੇ, ਇਹ ਤੁਹਾਨੂੰ ਜਲਦ ਇਸ ਦਾ ਖੁਲਾਸਾ ਕਰਕੇ ਦਵਾਂਗੇ। ਤੇ ਇਦਾਂ ਦੇ ਘੁਟਾਲਿਆਂ ਦੇ ਲਈ ਤੁਸੀਂ ਪਰਦੇ ਫਾਸ਼ ਲਈ ਤੁਸੀਂ ਕਮੈਂਟ ਵੀ ਕਰ ਸਕਦੇ ਹੋ। ਤੁਹਾਨੂੰ ਵੀ ਕਿਤੇ ਕੁਝ ਨਜ਼ਰ ਆਂਦਾ ਲੁਧਿਆਣੇ ਵਿੱਚ, ਉਸ ਨੂੰ ਤੁਸੀਂ ਖਤਮ ਕਰਨਾ ਚਾਹ ਚਾਹ ਰਹੇ ਹੋ ਪਰ ਆਵਾਜ਼ ਨਹੀਂ ਚੁੱਕ ਰਹੇ ਹੋ, ਕਿਉਂਕਿ ਜੇ ਇੱਕ ਇੱਕ ਬੰਦਾ ਹੀ ਆਵਾਜ਼ ਚੱਕੇਗਾ ਤਾਂ ਹੀ ਆਵਾਜ਼ ਪ੍ਰਸ਼ਾਸਨ ਤੱਕ ਪਹੁੰਚੇਗੀ। ਸੋ ਤੁਸੀਂ ਵੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਇਦਾਂ ਦੇ ਘੁਟਾਲੇ ਹੁਣ ਬੰਦ ਤੇ ਪ੍ਰਸ਼ਾਸਨ ਜਾਵੇ ਉੱਠ ਜੋ ਸੁੱਤਾ ਹੋਇਆ ਹੈ।